ਲਗਾਤਾਰ ਵੱਧ ਰਹੀ ਗਰਮੀ ਦੇ ਵਿਚਾਲੇ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। Punjab ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨ ਵਿਭਾਗ ਦੀ ਡਾਕਟਰ ਕੁਲਵਿੰਦਰ ਕੌਰ ਨੇ ਦੱਸਿਆ ਕਿ ਗਰਮੀ ਦਾ ਵਧਣਾ ਲਗਾਤਾਰ ਜਾਰੀ ਹੈ ਤੇ ਤਿੰਨ ਮਈ ਤੱਕ ਅਜਿਹਾ ਹੀ ਮਾਹੌਲ ਬਣਿਆ ਰਹੇਗਾ। ਉੱਥੇ ਹੀ ਦੂਜੇ ਪਾਸੇ ਡਾਕਟਰ ਗਿੱਲ ਨੇ ਇਹ ਵੀ ਕਿਹਾ ਕਿ ਗਰਮੀ ਦਾ ਲਗਾਤਾਰ ਵਧਣਾ ਜਾਰੀ ਹੈ, ਜਿਸ ਨੂੰ ਲੈ ਕੇ ਤਿੰਨ ਮਈ ਤੱਕ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ, ਕਿਉਂਕਿ ਉਦੋਂ ਤੱਕ ਵੈਸਟਰਨ ਡਿਸਟਰਬੈਂਸ ਨਹੀਂ ਨਜ਼ਰ ਆ ਰਹੀ। ਹਾਲਾਂਕਿ ਇਸ ਤੋਂ ਬਾਅਦ ਮੌਸਮ ਦੇ ਵਿੱਚ ਕੁਝ ਬਦਲਾਅ ਆ ਸਕਦਾ ਹੈ। ਉਹਨਾਂ ਲੋਕਾਂ ਨੂੰ ਇਸ ਦੌਰਾਨ ਗਰਮੀ ਤੋਂ ਬਚਣ ਦੀ ਸਲਾਹ ਦਿੱਤੀ ਹੈ। ਉੱਥੇ ਹੀ ਨਰਮਾ ਬੀਜਣ ਵਾਲੇ ਕਿਸਾਨਾਂ ਨੂੰ ਸਵੇਰ ਅਤੇ ਸ਼ਾਮ ਨੂੰ ਹੀ ਖੇਤੀ ਕਰਨ ਦੀ ਅਪੀਲ ਕੀਤੀ।
ਮੌਸਮ ਦੇ ਵਿੱਚ ਜੇ ਆਪਾਂ ਦੇਖ ਰਹੇ ਹਾਂ ਜੀ, ਇਸ ਵਾਰੀ ਜਿਹੜੀ ਗਰਮੀ ਹੈ ਉਹ ਬਹੁਤ ਜ਼ਿਆਦਾ ਹੋ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਟੈਂਪਰੇਚਰਸ ਜਿਹੜੇ ਨੇ ਆਲਰੇਡੀ ਫੋਰਟੀ ਥ੍ਰੀ ਫੋਰਟੀ ਫੋਰ ਤੱਕ ਪਹੁੰਚ ਗਏ ਹੈ ਔਰ ਫੋਰਟੀ ਫਾਈਵ ਤੱਕ ਵੀ ਹੋਣ ਦੇ ਚਾਂਸਿਸ ਨੇ, ਮਤਲਬ ਅਗਲੇ ਇੱਕ ਦੋ ਦਿਨਾਂ ਦੇ ਵਿੱਚ। ਸੋ ਇੰਡੀਆ ਮੈਟਰੋਲੋਜੀਕਲ ਡਿਪਾਰਟਮੈਂਟ ਵੱਲੋਂ ਵੀ ਸਾਨੂੰ ਜਿਹੜੇ ਅਲਰਟ ਜਾਰੀ ਕੀਤੇ ਗਏ ਨੇ ਕਿ ਯੈਲੋ ਅਲਰਟ ਇਹਨਾਂ ਦਿਨਾਂ ਦੇ ਵਿੱਚ ਹੋ ਸਕਦਾ, ਕਿਉਂਕਿ ਜਿਹੜੇ ਟੈਂਪਰੇਚਰਸ ਨੇ ਉਹ ਨਾਰਮਲ ਨਾਲੋਂ ਸੱਤ ਤੋਂ ਅੱਠ ਡਿਗਰੀ ਜਿਹੜੇ ਜ਼ਿਆਦਾ ਚੱਲ ਰਹੇ ਆ।
ਯੈਲੋ ਅਲਰਟ ਕੀ ਸਾਵਧਾਨੀ ਤੁਸੀਂ ਵਰਤਣੀ ਚਾਹੋਗੇ?
ਹਾਂ, ਅਗਰ ਇਸ ਤਰ੍ਹਾਂ ਦੇ ਟੈਂਪਰੇਚਰਸ ਚੱਲ ਰਹੇ ਨੇ ਤਾਂ ਹੀਟ ਵੇਵ ਚੱਲ ਰਹੀ ਹੈ, ਲੂ ਵਗ ਰਹੀ ਹੈ, ਤਾਂ ਸਾਨੂੰ ਮਤਲਬ ਆਮ ਲੋਕਾਂ ਨੂੰ ਵੀ ਇਸ ਗੱਲ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਇਸ ਗਰਮੀ ਤੋਂ ਜਿਹੜਾ ਉਹ ਬਚਾਅ ਕੀਤਾ ਜਾਵੇ। ਸੋ ਬਹੁਤ ਜ਼ਰੂਰੀ ਹੋਏ ਫੇਰ ਹੀ ਆਪਾਂ ਦੁਪਹਿਰ ਵੇਲੇ ਘਰੋਂ ਨਿਕਲੀਏ, ਨਹੀਂ ਤਾਂ ਬਾਰਾਂ ਤੋਂ ਚਾਰ, ਤਿੰਨ ਚਾਰ ਵਜੇ ਤੱਕ ਜਿਹੜਾ ਆ ਉਹ ਇੰਡੋਰ ਹੀ ਰਹਿਣਾ ਚਾਹੀਦਾ, ਕਿਉਂਕਿ ਉਸ ਟਾਈਮ 'ਤੇ ਬਹੁਤ ਜ਼ਿਆਦਾ ਇੰਟੈਂਸ ਹੀਟ ਮਤਲਬ ਜਿਹੜੀ ਉਹ ਆਉਂਦੀ ਹੈ। ਸੋ ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮਾਰਚ ਅਪ੍ਰੈਲ ਪੂਰਾ ਸਾਡਾ ਡਰਾਈ ਨਿਕਲਿਆ, ਕੋਈ ਉਹਦੇ 'ਚ ਬਾਰਿਸ਼ ਨਹੀਂ ਹੋਈ, ਤਾਂ ਆਲਰੇਡੀ ਇੰਨਾ ਜ਼ਿਆਦਾ ਕਲੀਅਰ ਵੈਦਰ ਹੈਗਾ ਕਿ ਜਿਹੜੀ ਡਾਇਰੈਕਟ ਹੀਟ ਹੈ ਉਹ ਮਤਲਬ ਅਰਥ ਦੇ ਉੱਪਰ ਟਰਾਂਸਫਰ ਹੋ ਰਹੀ ਹੈ, ਜਿਹਦੇ ਕਰਕੇ ਕਿ ਇੰਨੀ ਜ਼ਿਆਦਾ ਡੇ ਬਾਏ ਡੇ ਗਰਮੀ ਵੱਧ ਰਹੀ ਹੈ। ਕਿਉਂਕਿ ਅਗਰ ਥੋੜ੍ਹੀ ਬਹੁਤੀ ਬਾਰਿਸ਼ ਹੋ ਜਾਂਦੀ ਹੈ ਵੈਸਟਰਨ ਡਿਸਟਰਬੈਂਸ ਕਰਕੇ ਤਾਂ ਉਹਦੇ ਨਾਲ ਟੈਂਪਰੇਚਰ ਫੋਲ ਕਰ ਜਾਂਦਾ ਹੈ, ਪਰ ਜਿਸ ਤਰ੍ਹਾਂ ਕਿ ਹੁਣ ਇਹ ਬਿਲਕੁਲ ਐਬਸੈਂਟ ਹੋ ਗਿਆ ਹੈ, ਵੈਸਟਰਨ ਡਿਸਟਰਬੈਂਸ ਕੋਈ ਆ ਹੀ ਨਹੀਂ ਰਿਹਾ, ਤਾਂ ਉਹਦੇ ਨਾਲ ਜਿਹੜਾ ਲਗਾਤਾਰ ਜਿਹੜਾ ਟੈਂਪਰੇਚਰ ਵੱਧ ਰਿਹਾ। ਸੋ ਇਹ ਟੈਂਪਰੇਚਰਸ ਹਾਲੇ ਚਾਰ ਪੰਜ ਦਿਨ ਇਸ ਤਰ੍ਹਾਂ ਹੀ ਰਹਿਣਗੇ। ਤਿੰਨ ਮਈ ਤੱਕ ਜਿਹੜੀ ਹੈ ਮਤਲਬ ਇਹ ਵਾਰਨਿੰਗ ਦਿੱਤੀ ਗਈ ਹੈ ਕਿ ਜਿਹੜੇ ਟੈਂਪਰੇਚਰਸ ਨੇ ਉਹ ਕੰਟੀਨਿਊਸਲੀ ਰਾਈਜ਼ ਕਰਨਗੇ। ਉਸ ਤੋਂ ਬਾਅਦ ਇੱਕ ਸਿਸਟਮ ਜਿਹੜਾ ਡਿਵੈਲਪ ਹੋ ਸਕਦਾ ਜਿਹਦੇ ਨਾਲ ਕਿ ਥੋੜ੍ਹੀ ਸਾਨੂੰ ਰਾਹਤ ਮਿਲ ਮਿਲੇਗੀ।
ਤੇ ਖੇਤੀ ਨੂੰ ਲੈ ਕੇ ਕੀ ਕੋਈ ਸਲਾਹ ਦੇਣਾ ਚਾਹੋਗੇ?
ਖੇਤੀ ਦੇ ਵਿੱਚ ਜੇ ਆਪਾਂ ਐਗਰੀਕਲਚਰ ਪੁਆਇੰਟ ਆਫ View ਨਾਲ ਦੇਖੀਏ ਤਾਂ ਜਿਸ ਤਰ੍ਹਾਂ ਕਿ ਸਾਡੀ ਕਣਕ ਦੀ ਫਸਲ ਜਿਹੜੀ ਉਹ ਸੰਭਾਲੀ ਜਾ ਚੁੱਕੀ ਹੈ ਆਲਮੋਸਟ, ਔਰ ਬਾਕੀ ਜਿਹੜੀ ਆਪਾਂ ਅੱਗੋਂ ਨਰਮੇ ਦੀ ਜਿਹੜੀ ਬਿਜਾਈ ਹੈ ਉਹ ਵੀ ਕਿਸਾਨ ਵੀਰ ਮਤਲਬ ਮੌਸਮ ਨੂੰ ਧਿਆਨ 'ਚ ਰੱਖ ਕੇ ਕਰਨ, ਕਿਉਂਕਿ ਜੇ ਬਿਜਾਈ ਕਰਨੀ ਹੈ ਤਾਂ ਸਵੇਰੇ ਸ਼ਾਮ ਵੇਲੇ ਕੀਤੀ ਜਾਵੇ, ਕਿਉਂਕਿ ਡੇ ਟਾਈਮ 'ਤੇ ਟੈਂਪਰੇਚਰਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਹਾਈ ਚੱਲ ਰਹੇ ਹੈ, ਔਰ ਉਹਦਾ ਫਸਲ ਦਾ ਪੂਰਾ ਧਿਆਨ ਵੀ ਰੱਖਿਆ ਜਾਏ। ਬਾਕੀ ਜਿਹੜਾ ਝੋਨਾ ਹੈ ਉਹਦੇ ਲਈ ਵੀ ਸ਼ਾਰਟ ਡਿਊਰੇਸ਼ਨ ਵਰਾਇਟੀਜ਼ ਜਿਹੜੀਆਂ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾਏ, ਜਿਹੜੀਆਂ ਘੱਟ ਪਾਣੀ ਲੈਣ ਵਾਲੀਆਂ ਨੇ, ਤਾਂ ਕਿ ਮਤਲਬ ਜਿਹੜਾ ਆਪਣਾ ਪਾਣੀ ਆ ਉਹਨੂੰ ਵੀ ਬਚਾਇਆ ਜਾ ਸਕੇ। ਬਾਕੀ ਅਗਰ ਇਹਨਾਂ ਦਿਨਾਂ ਦੇ ਵਿੱਚ ਇੰਨੇ ਹਾਈ ਟੈਂਪਰੇਚਰਸ ਚੱਲ ਰਹੇ ਨੇ ਤਾਂ ਸਬਜ਼ੀਆਂ ਅਤੇ ਬਾਗਾਂ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਨਿਊ ਔਰਚਰਡਸ ਹੁੰਦੇ ਨੇ, ਕਈ ਵਾਰੀ ਇੰਨੇ ਜਿਹੜੀ ਹਾਈ ਟੈਂਪਰੇਚਰਸ ਦੇ ਨਾਲ ਉਹ ਜਿਹੜੇ ਪਲਾਂਟਸ ਨੇ ਉਹ ਹੀਟ ਸਟ੍ਰੈਸ ਆ ਜਾਂਦੀ ਹੈ, ਸੋ ਉਹਨਾਂ ਨੂੰ ਲਾਈਟ ਐਂਡ ਫਰੀਕੁਐਂਟ ਇਰੀਗੇਸ਼ਨਸ ਜਿਹੜੀਆਂ ਉਹ ਜ਼ਰੂਰ ਦਿੱਤੀਆਂ ਜਾਣ। ਬਾਕੀ ਐਨੀਮਲਸ ਨੂੰ ਵੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਧਿਆਨ ਦੇਣ ਦੀ ਲੋੜ ਹੈ ਕਿ ਮਤਲਬ ਛਾਵੇਂ ਹੀ ਬੰਨਿਆ ਜਾਵੇ ਜਾਂ ਸਵੇਰੇ ਸ਼ਾਮ ਉਹਨਾਂ ਨੂੰ ਨਵਾਇਆ ਜਾਏ ਅਤੇ ਉਹਨਾਂ ਦੇ ਖਾਣ ਪੀਣ ਦਾ ਵੀ ਪੂਰਾ ਧਿਆਨ ਰੱਖਿਆ ਜਾਏ।
ਧੰਨਵਾਦ।
Bureau report, S M Z News.